ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਚੰਡੀਗੜ੍ਹ ਦੇ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਸਾਈਜ਼ ਹੈ, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है। ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ। ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਅਕਸਰ ਫਿਲਮਾਂ ਦੇ ਵਿੱਚ ਅਜਿਹੀਆਂ ਗੱਡੀਆਂ ਦੇਖੀਆਂ ਹੋਣਗੀਆਂ, ਉਹ ਵੀ ਹਾਲੀਵੁੱਡ ਦੀ ਗੱਲ ਕਰੀਏ, ਹਾਲੀਵੁੱਡ ਵਗੈਰਾ ਫਿਲਮਾਂ 'ਚ ਅਸੀਂ ਵੱਡੇ ਪਰਦੇ ਤੇ ਫਿਲਮਾਂ 'ਚ ਇਹ ਜਿਹੀਆਂ ਗੱਡੀਆਂ ਦੇਖਦੇ ਹਾਂ, ਪਰ ਤੁਹਾਨੂੰ ਅਸੀਂ ਲਾਈਵ ਚੰਡੀਗੜ੍ਹ ਦੇ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਤੁਸੀਂ ਦੇਖ ਸਕਦੇ ਹੋ, ਇੱਕ ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਫੀਚਰ, ਗੱਡੀ ਨੂੰ ਡਰਾਈਵ ਕਰ ਰਹੇ ਨੇ ਜਿਹੜੇ ਡਰਾਈਵਰ ਹੈਗੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਟੋਟਲੀ EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਇਸ ਸਮੇਂ ਅਸੀਂ ਪੂਰੇ ਫੰਕਸ਼ਨ ਵੀ ਜਾਣਾਂਗੇ, ਕੀ ਕੀ ਇਸ ਗੱਡੀ 'ਚ ਹੈਗਾ ਤੇ ਕਿੱਥੋਂ ਦੀ ਜਿਹੜੀ ਤਿਆਰ ਕੀਤੀ ਹੋਈ ਗੱਡੀ ਹੈ। ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗੱਡੀ ਦੇ ਬਾਰੇ ਤੇ ਜਾਣਦੇ ਜਿਹੜੇ ਪਾਇਲਟ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ स्वागत है आपका Daily Post Punjabi में।
हाँ जी।
गाड़ी मेड इन कहाँ की, पहले तो ये बताओ, क्योंकि एक अलग से मतलब दिख है, कहाँ से तैयार की हुई है?
ये प्रॉपर इंडियन मेड है, इंडियन इंजीनियर से ही बना हुआ गाड़ी है। ये कोयम्बतूर में बना है, जयम ऑटोमोटिव्स करके एक रेसिंग कार का जो बनाते हैं उनके साथ, और मेन कोलाब्रेशन है Mahindra के साथ हुआ था।
ਓਕੇ, ਤੇ ਕਿੰਨੀ ਸਪੀਡ ਹੈ ਤੇ ਗੇਅਰ ਕਿੰਨੇ ਨੇ, ਕੀ ਮਤਲਬ ਫੰਕਸ਼ਨ ਕੀ ਹੈਗੇ ਇਸ ਦੇ?
ये प्रॉपर इलेक्ट्रिकल व्हीकल है, सो न्यूट्रल एंड न्यूट्रल, रिवर्स एंड फॉरवर्ड रहता है और इसका स्पीड है 40 किलोमीटर पर आवर।
अच्छा, 40 किलोमीटर। और इसका जो साइज है, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है। हाँ। तो फिल्म की प्रमोशन के लिए आप इधर आए हो?
हाँ जी।
ते ऑन रोड के इसको मतलब कैसे लेके आए, कहाँ से?
इसके लिए अलग से एक ट्रक बना हुआ है रैंप के साथ, उसका ट्रक में चढ़ा के लेके आते हैं। जहाँ पे भी हम जाते हैं वहाँ पे नीचे उतार के चला के लेके आते हैं।
ये प्रेशर पे है सारा सिस्टम?
ये प्रॉपर ट्यूबलेस टायर्स है।
अच्छा, ट्यूब नहीं है, मतलब जो इसका आप स्टीयरिंग सिस्टम है सारा पावर है?
और ये टायर, हाँ, सब पावर है, हाइड्रोलिक सिस्टम है पूरा। और टायर्स ने सीएट वालों ने बनाया था।
मतलब ये डांसिंग भी मतलब शायद आप कर रहे थे इसका करती है?
नहीं, डांसिंग नहीं होता इसका, थोड़ा शॉक अब्जॉर्ब्स का वजह से ये थोड़ा मूवमेंट होता है।
अच्छा, मूवमेंट होता है। तो एक बार करके दिखाना आप इसका थोड़ा सा आगे पीछे जो ब्रेकिंग सिस्टम इसका दिखाना। ਸੋ ਇੱਕ ਵੱਖਰੀ ਜਿਹੜੀ ਦਿੱਖ ਦੀ ਕਾਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ। ਅੱਗੇ ਲੈ ਕੇ ਆਣਗੇ, ਮੈਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹਾਂਗਾ ਕਿ ਸਾਈਡ ਤੇ, ਕਿਉਂਕਿ ਜੋ ਗੱਡੀ ਦੇ ਟਾਇਰ ਨੇ ਉਹ ਵੀ ਅਸੀਂ ਕਹਿ ਦਿੰਦੇ ਤਿੰਨ ਗੁਣਾ ਟਾਇਰ ਹੈਗੇ ਨੇ। ਆਮ ਗੱਡੀਆਂ ਦੀ ਗੱਲ ਕਰੀਏ ਤਾਂ ਲੋਕਾਂ ਦੀ ਦਿੱਖ ਦਾ ਕੇਂਦਰ ਬਣੇ ਹੋਏ ਨੇ, ਲੋਕ ਲਾਈਨਾਂ 'ਚ ਲੱਗ ਕੇ ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ, ਤਾਂ ਹਾਈਡ੍ਰੋਲਿਕ ਸਾਰਾ ਸਿਸਟਮ ਹੈਗਾ। ਤਾਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਦਿੱਖ ਦਾ ਕੇਂਦਰ ਬਣਿਆ ਹੋਇਆ ਹੈ। ਤਾਂ ਜੇਕਰ ਤੁਸੀਂ ਵੀ ਇਸ ਗੱਡੀ ਨੂੰ ਨਹੀਂ ਦੇਖਿਆ ਤਾਂ ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਤੇ ਇੱਕ ਅਨੋਖੀ ਗੱਡੀ ਜਿਹੜੀ ਕਿ ਇਸ ਸਮੇਂ ਚੰਡੀਗੜ੍ਹ ਦਾ ਇੱਕ ਸ਼ੋਅ ਪੀਸ ਬਣਿਆ ਹੋਇਆ ਹੈ ਤੇ ਕੰਪਨੀ ਦੇ ਵੱਲੋਂ ਇਸ ਗੱਡੀ ਨੂੰ ਦਿਖਾਉਣ ਦੇ ਲਈ ਲਿਆਂਦਾ ਗਿਆ ਹੈ। ਤਾਂ ਇੱਕ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਏ ਨੇ, ਤਾਂ ਜਿਸ ਦੇ ਵਿੱਚ ਇਸ ਗੱਡੀ ਨੂੰ ਦਿਖਾਇਆ ਗਿਆ ਹੈ, ਜੋ ਇਹ ਗੱਡੀ ਹੈ ਇੱਕ ਸਪੋਰਟਸ ਕਾਰ ਜਿਹੜੀ ਕਿ ਬਣਾਈ ਗਈ ਹੈ। ਸੋ ਜੁੜਿਓ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਚੰਡੀਗੜ੍ਹ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਸਾਈਜ਼ ਹੈ, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है। ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ। ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ। ਤੁਸੀਂ ਦੇਖ ਰਹੇ ਹੋ Daily Post Punjabi. ਅਕਸਰ ਫਿਲਮਾਂ ਦੇ ਵਿੱਚ ਅਜਿਹੀਆਂ ਗੱਡੀਆਂ ਦੇਖੀਆਂ ਹੋਣਗੀਆਂ, ਉਹ ਵੀ ਹਾਲੀਵੁੱਡ ਦੀ ਗੱਲ ਕਰੀਏ, ਹਾਲੀਵੁੱਡ ਵਗੈਰਾ ਫਿਲਮਾਂ 'ਚ ਅਸੀਂ ਵੱਡੇ ਪਰਦੇ ਤੇ ਫਿਲਮਾਂ 'ਚ ਇਹ ਜਿਹੀਆਂ ਗੱਡੀਆਂ ਦੇਖਦੇ ਹਾਂ, ਪਰ ਤੁਹਾਨੂੰ ਅਸੀਂ ਲਾਈਵ ਚੰਡੀਗੜ੍ਹ ਦੇ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਤੁਸੀਂ ਦੇਖ ਸਕਦੇ ਹੋ ਇੱਕ ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਫੀਚਰ, ਗੱਡੀ ਨੂੰ ਡਰਾਈਵ ਕਰ ਰਹੇ ਨੇ ਜਿਹੜੇ ਡਰਾਈਵਰ ਹੈਗੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਟੋਟਲੀ EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਇਸ ਸਮੇਂ ਅਸੀਂ ਪੂਰੇ ਫੰਕਸ਼ਨ ਵੀ ਜਾਣਾਂਗੇ ਕੀ ਕੀ ਇਸ ਗੱਡੀ 'ਚ ਹੈਗਾ ਤੇ ਕਿੱਥੋਂ ਦੀ ਜਿਹੜੀ ਤਿਆਰ ਕੀਤੀ ਹੋਈ ਗੱਡੀ ਹੈ, ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗੱਡੀ ਦੇ ਬਾਰੇ ਤੇ ਜਾਣਦੇ ਜਿਹੜੇ ਪਾਇਲਟ ਹੈਗੇ ਨੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ स्वागत है आपका Daily Post Punjabi में।
हाँ जी,
गाड़ी मेड इन कहाँ की, पहले तो ये बताओ, क्योंकि एक अलग से मतलब दिख है, कहाँ से तैयार की हुई है?
ये प्रॉपर इंडियन मेड है, इंडियन इंजीनियर से ही बना हुआ गाड़ी है। ये कोयम्बतूर में बना है, जयम ऑटोमोटिव्स करके एक रेसिंग कार का जो बनाते हैं उनके साथ, और मेन कोलैबोरेशन है Mahindra के साथ हुआ था।
ਓਕੇ, ਤੇ ਕਿੰਨੀ ਸਪੀਡ ਹੈ ਤੇ ਗੇਅਰ ਕਿੰਨੇ ਨੇ, ਕੀ ਮਤਲਬ ਫੰਕਸ਼ਨ ਕੀ ਹੈਗੇ ਇਸ ਦੇ?
ये प्रॉपर इलेक्ट्रिकल व्हीकल है, so neutral reverse and forward रहता है और इसका स्पीड है 40 किलोमीटर पर आवर।
अच्छा, 40 किलोमीटर। और इसका जो साइज है, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है।
हाँ।
तो फिल्म की प्रमोशन के लिए आप इधर आए हो?
हाँ जी।
ते ऑन रोड के इसको मतलब कैसे लेके आए, कहाँ से?
इसके लिए अलग से एक ट्रक बना हुआ है रैंप के साथ, उसका ट्रक में चढ़ा के लेके आते हैं। जहाँ पे भी हम जाते हैं वहाँ पे नीचे उतार के चला के लेके आते हैं।
ये प्रेशर पे है सारा सिस्टम?
ये प्रॉपर ट्यूबलेस टायर्स है।
अच्छा, ट्यूब नहीं है, मतलब जो इसका आप स्टीयरिंग सिस्टम है सारा पावर है?
और ये टायर, हाँ, सब पावर है, हाइड्रोलिक सिस्टम है पूरा। और टायर्स ने सीएट वालों ने बनाया था।
मतलब ये डांसिंग भी मतलब शायद आप कर रहे थे इसका करती है?
नहीं, डांसिंग नहीं होता है इसका, थोड़ा चॉकअप जॉब्स का वजह से ये थोड़ा मूवमेंट होता है।
अच्छा, मूवमेंट होता है। तो एक बार करके दिखाना आप इसका थोड़ा सा आगे पीछे जो ब्रेकिंग सिस्टम इसका दिखाना। ਸੋ ਇੱਕ ਵੱਖਰੀ ਜਿਹੜੀ ਦਿੱਖ ਦੀ ਕਾਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਅੱਗੇ ਲੈ ਕੇ ਆਣਗੇ। ਮੈਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹਾਂਗਾ ਕਿ ਸਾਈਡ ਤੇ, ਕਿਉਂਕਿ ਜੋ ਗੱਡੀ ਦੇ ਟਾਇਰ ਨੇ ਉਹ ਵੀ ਅਸੀਂ ਕਹਿ ਦਿੰਦੇ ਤਿੰਨ ਗੁਣਾ ਟਾਇਰ ਹੈਗੇ ਨੇ ਆਮ ਗੱਡੀਆਂ ਦੀ ਗੱਲ ਕਰੀਏ ਤਾਂ। ਲੋਕਾਂ ਦੀ ਦਿੱਖ ਦਾ ਕੇਂਦਰ ਬਣੇ ਹੋਏ ਨੇ, ਲੋਕ ਲਾਈਨਾਂ 'ਚ ਲੱਗ ਕੇ ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ, ਤਾਂ ਹਾਈਡ੍ਰੋਲਿਕ ਸਾਰਾ ਸਿਸਟਮ ਹੈਗਾ। ਤਾਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਦਿੱਖ ਦਾ ਕੇਂਦਰ ਬਣਿਆ ਹੋਇਆ ਹੈ। ਤਾਂ ਜੇਕਰ ਤੁਸੀਂ ਵੀ ਇਸ ਗੱਡੀ ਨੂੰ ਨਹੀਂ ਦੇਖਿਆ ਤਾਂ ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਤੇ ਇੱਕ ਅਨੋਖੀ ਗੱਡੀ ਜਿਹੜੀ ਕਿ ਇਸ ਸਮੇਂ ਚੰਡੀਗੜ੍ਹ ਦਾ ਇੱਕ ਸ਼ੋਅ ਪੀਸ ਬਣਿਆ ਹੋਇਆ ਹੈ ਤੇ ਕੰਪਨੀ ਦੇ ਵੱਲੋਂ ਇਸ ਗੱਡੀ ਨੂੰ ਦਿਖਾਉਣ ਦੇ ਲਈ ਲਿਆਂਦਾ ਗਿਆ ਹੈ। ਤਾਂ ਇੱਕ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਏ ਨੇ, ਤਾਂ ਜਿਸ ਦੇ ਵਿੱਚ ਇਸ ਗੱਡੀ ਨੂੰ ਦਿਖਾਇਆ ਗਿਆ ਹੈ, ਜੋ ਇਹ ਗੱਡੀ ਹੈ ਇੱਕ ਸਪੋਰਟਸ ਕਾਰ ਜਿਹੜੀ ਕਿ ਬਣਾਈ ਗਈ ਹੈ। ਸੋ ਜੁੜਿਓ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਚੰਡੀਗੜ੍ਹ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਸਾਈਜ਼ ਹੈ, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है। ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ। ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਅਕਸਰ ਫਿਲਮਾਂ ਦੇ ਵਿੱਚ ਅਜਿਹੀਆਂ ਗੱਡੀਆਂ ਦੇਖੀਆਂ ਹੋਣਗੀਆਂ, ਉਹ ਵੀ ਹਾਲੀਵੁੱਡ ਦੀ ਗੱਲ ਕਰੀਏ, ਹਾਲੀਵੁੱਡ ਵਗੈਰਾ ਫਿਲਮਾਂ 'ਚ ਅਸੀਂ ਵੱਡੇ ਪਰਦੇ ਤੇ ਫਿਲਮਾਂ 'ਚ ਇਹ ਜਿਹੀਆਂ ਗੱਡੀਆਂ ਦੇਖਦੇ ਹਾਂ, ਪਰ ਤੁਹਾਨੂੰ ਅਸੀਂ ਲਾਈਵ ਚੰਡੀਗੜ੍ਹ ਦੇ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਤੁਸੀਂ ਦੇਖ ਸਕਦੇ ਹੋ ਇੱਕ ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਫੀਚਰ, ਗੱਡੀ ਨੂੰ ਡਰਾਈਵ ਕਰ ਰਹੇ ਨੇ ਜਿਹੜੇ ਡਰਾਈਵਰ ਹੈਗੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਟੋਟਲੀ EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਇਸ ਸਮੇਂ ਅਸੀਂ ਪੂਰੇ ਫੰਕਸ਼ਨ ਵੀ ਜਾਣਾਂਗੇ।
ਕੀ ਕੀ ਇਸ ਗੱਡੀ 'ਚ ਹੈਗਾ ਤੇ ਕਿੱਥੋਂ ਦੀ ਜਿਹੜੀ ਤਿਆਰ ਕੀਤੀ ਹੋਈ ਗੱਡੀ ਹੈ, ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗੱਡੀ ਦੇ ਬਾਰੇ ਤੇ ਜਾਣਦੇ ਜਿਹੜੇ ਪਾਇਲਟ ਹੈਗੇ ਨੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ स्वागत है आपका daily post Punjabi में।
हाँ जी।
गाड़ी मेड इन कहाँ की, पहले तो ये बताओ, क्योंकि एक अलग से मतलब दिख है, कहाँ से तैयार की हुई है?
ये प्रॉपर इंडियन मेड है, इंडियन इंजीनियर से ही बना हुआ गाड़ी है। ये कोयम्बतूर में बना है, जयम ऑटोमोटिव्स करके एक रेसिंग कार का जो बनाते हैं उनके साथ, और मेन कोलाब्रेशन है Mahindra के साथ हुआ था।
ਓਕੇ, ਤੇ ਕਿੰਨੀ ਸਪੀਡ ਹੈ ਤੇ ਗੇਅਰ ਕਿੰਨੇ ਨੇ, ਕੀ ਮਤਲਬ ਫੰਕਸ਼ਨ ਕੀ ਹੈਗੇ ਇਸ ਦੇ?
ये प्रॉपर इलेक्ट्रिकल व्हीकल है, so neutral reverse and forward रहता है और इसका स्पीड है 40 किलोमीटर पर आवर।
अच्छा, 40 किलोमीटर। और इसका जो साइज है, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है।
हाँ।
तो फिल्म की प्रमोशन के लिए आप इधर आए हो?
हाँ जी।
ते ऑन रोड के इसको मतलब कैसे लेके आए, कहाँ से?
इसके लिए अलग से एक ट्रक बना हुआ है रैंप के साथ, उसका ट्रक में चढ़ा के लेके आते हैं। जहाँ पे भी हम जाते हैं वहाँ पे वो नीचे उतार के चला के लेके आते हैं।
ये प्रेशर पे है सारा सिस्टम?
ये प्रॉपर ट्यूबलेस टायर है।
अच्छा, ट्यूब नहीं है, मतलब जो इसका आप स्टीयरिंग सिस्टम है सारा पावर है?
और ये साइड, हाँ, सब पावर है, हाइड्रोलिक सिस्टम है पूरा। और टायर्स ने सीएट वालों ने बनाया था।
मतलब ये डांसिंग भी मतलब शायद आप कर रहे थे इसका करती है?
नहीं, डांसिंग नहीं होता है इसका, थोड़ा चॉकअप जॉब्स का वजह से ये थोड़ा मूवमेंट होता है।
अच्छा, मूवमेंट होता है। तो एक बार करके दिखाना आप इसका थोड़ा सा आगे पीछे जो ब्रेकिंग सिस्टम इसका दिखाना। ਸੋ ਇੱਕ ਵੱਖਰੀ ਜਿਹੜੀ ਦਿੱਖ ਦੀ ਕਾਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ। ਅੱਗੇ ਲੈ ਕੇ ਆਣਗੇ, ਮੈਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹਾਂਗੇ ਕਿ ਸਾਈਡ ਤੇ, ਕਿਉਂਕਿ ਜੋ ਗੱਡੀ ਦੇ ਟਾਇਰ ਨੇ ਉਹ ਵੀ ਅਸੀਂ ਕਹਿ ਦਿੰਦੇ 3 ਗੁਣਾ ਟਾਇਰ ਹੈਗੇ ਨੇ। ਆਮ ਗੱਡੀਆਂ ਦੀ ਗੱਲ ਕਰੀਏ ਤਾਂ ਲੋਕਾਂ ਦੀ ਦਿੱਖ ਦਾ ਕੇਂਦਰ ਬਣੇ ਹੋਏ ਨੇ, ਲੋਕ ਲਾਈਨਾਂ 'ਚ ਲੱਗ ਕੇ ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ, ਤਾਂ ਹਾਈਡ੍ਰੋਲਿਕ ਸਾਰਾ ਸਿਸਟਮ ਹੈਗਾ। ਤਾਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਦਿੱਖ ਦਾ ਕੇਂਦਰ ਬਣਿਆ ਹੋਇਆ ਹੈ। ਤਾਂ ਜੇਕਰ ਤੁਸੀਂ ਵੀ ਇਸ ਗੱਡੀ ਨੂੰ ਨਹੀਂ ਦੇਖਿਆ ਤਾਂ ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਤੇ ਇੱਕ ਅਨੋਖੀ ਗੱਡੀ ਜਿਹੜੀ ਕਿ ਇਸ ਸਮੇਂ ਚੰਡੀਗੜ੍ਹ ਦਾ ਇੱਕ ਸ਼ੋਅ ਪੀਸ ਬਣਿਆ ਹੋਇਆ ਹੈ ਤੇ ਕੰਪਨੀ ਦੇ ਵੱਲੋਂ ਇਸ ਗੱਡੀ ਨੂੰ ਦਿਖਾਉਣ ਦੇ ਲਈ ਲਿਆਂਦਾ ਗਿਆ ਹੈ। ਤਾਂ ਇੱਕ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਏ ਨੇ, ਤਾਂ ਜਿਸ ਦੇ ਵਿੱਚ ਇਸ ਗੱਡੀ ਨੂੰ ਦਿਖਾਇਆ ਗਿਆ ਹੈ, ਜੋ ਇਹ ਗੱਡੀ ਹੈ ਇੱਕ ਸਪੋਰਟਸ ਕਾਰ ਜਿਹੜੀ ਕਿ ਬਣਾਈ ਗਈ ਹੈ। ਸੋ ਜੁੜਿਓ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਚੰਡੀਗੜ੍ਹ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ।
ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਸਾਈਜ਼ ਹੈ, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है। ਕਿਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ। ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਅਕਸਰ ਫਿਲਮਾਂ ਦੇ ਵਿੱਚ ਅਜਿਹੀਆਂ ਗੱਡੀਆਂ ਦੇਖੀਆਂ ਹੋਣਗੀਆਂ, ਉਹ ਵੀ ਹਾਲੀਵੁੱਡ ਦੀ ਗੱਲ ਕਰੀਏ, ਹਾਲੀਵੁੱਡ ਵਗੈਰਾ ਫਿਲਮਾਂ 'ਚ ਅਸੀਂ ਵੱਡੇ ਪਰਦੇ ਤੇ ਫਿਲਮਾਂ 'ਚ ਇਹ ਜਿਹੀਆਂ ਗੱਡੀਆਂ ਦੇਖਦੇ ਹਾਂ, ਪਰ ਤੁਹਾਨੂੰ ਅਸੀਂ ਲਾਈਵ ਚੰਡੀਗੜ੍ਹ ਦੇ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਤੁਸੀਂ ਦੇਖ ਸਕਦੇ ਹੋ ਇੱਕ ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਫੀਚਰ, ਗੱਡੀ ਨੂੰ ਡਰਾਈਵ ਕਰ ਰਹੇ ਨੇ ਜਿਹੜੇ ਡਰਾਈਵਰ ਹੈਗੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਟੋਟਲੀ EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਇਸ ਸਮੇਂ ਅਸੀਂ ਪੂਰੇ ਫੰਕਸ਼ਨ ਵੀ ਜਾਣਾਂਗੇ ਕੀ ਕੀ ਇਸ ਗੱਡੀ 'ਚ ਹੈਗਾ ਤੇ ਕਿੱਥੋਂ ਦੀ ਜਿਹੜੀ ਤਿਆਰ ਕੀਤੀ ਹੋਈ ਗੱਡੀ ਹੈ, ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗੱਡੀ ਦੇ ਬਾਰੇ ਤੇ ਜਾਣਦੇ ਜਿਹੜੇ ਪਾਇਲਟ ਹੈਗੇ ਨੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ स्वागत है आपका Daily Post Punjabi में।
हाँ जी।
गाड़ी मेड इन कहाँ की, पहले तो ये बताओ, क्योंकि एक अलग से मतलब दिख है, कहाँ से तैयार की हुई है?
ये प्रॉपर इंडियन मेड है, इंडियन इंजीनियर से ही बना हुआ गाड़ी है। ये कोयम्बतूर में बना है, जयम ऑटोमोटिव्स करके एक रेसिंग कार का जो बनाते हैं उनके साथ, और मेन कोलाब्रेशन है Mahindra के साथ हुआ था।
ਓਕੇ, ਤੇ ਕਿੰਨੀ ਸਪੀਡ ਹੈ ਤੇ ਗੇਅਰ ਕਿੰਨੇ ਨੇ, ਕੀ ਮਤਲਬ ਫੰਕਸ਼ਨ ਕੀ ਹੈਗੇ ਇਸ ਦੇ?
ये प्रॉपर इलेक्ट्रिकल व्हीकल है, so neutral reverse and forward रहता है और इसका स्पीड है 40 किलोमीटर पर आवर।
अच्छा, 40 किलोमीटर। और इसका जो साइज है, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है।
हाँ।
तो फिल्म की प्रमोशन के लिए आप इधर आए हो?
हाँ जी।
ते ऑन रोड के इसको मतलब कैसे लेके आए, कहाँ से?
इसके लिए अलग से एक ट्रक बना हुआ है रैंप के साथ, उसका ट्रक में चढ़ा के लेके आते हैं। जहाँ पे भी हम जाते हैं वहाँ पे वो नीचे उतार के चला के लेके आते हैं।
ये प्रेशर पे है सारा सिस्टम?
ये प्रॉपर ट्यूबलेस टायर से।
अच्छा, नहीं, मतलब जो इसका आप स्टीयरिंग सिस्टम है, सारा पावर है।
और ये टायर, हाँ, सब पावर है, हाइड्रोलिक सिस्टम है पूरा। और टायर्स ने सीएट वालों ने बनाया था।
मतलब ये डांसिंग भी मतलब शायद आप कर रहे थे इसका करती है?
नहीं, डांसिंग नहीं होता है इसका, थोड़ा शॉक ऑब्जॉर्ब्स का वजह से ये थोड़ा मूवमेंट होता है।
अच्छा, मूवमेंट होता है। तो एक बार करके दिखाना आप इसका थोड़ा सा आगे पीछे जो ब्रेकिंग सिस्टम इसका दिखाना। ਸੋ ਇੱਕ ਵੱਖਰੀ ਜਿਹੜੀ ਦਿੱਖ ਦੀ ਕਾਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ। ਅੱਗੇ ਲੈ ਕੇ ਆਣਗੇ, ਮੈਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹਾਂਗੇ ਕਿ ਸਾਈਡ ਤੇ, ਕਿਉਂਕਿ ਜੋ ਗੱਡੀ ਦੇ ਟਾਇਰ ਨੇ ਉਹ ਵੀ ਅਸੀਂ ਕਹਿ ਦਿੰਦੇ ਤਿੰਨ ਗੁਣਾ ਟਾਇਰ ਹੈਗੇ ਨੇ। ਆਮ ਗੱਡੀਆਂ ਦੀ ਗੱਲ ਕਰੀਏ ਤਾਂ ਲੋਕਾਂ ਦੀ ਦਿੱਖ ਦਾ ਕੇਂਦਰ ਬਣੇ ਹੋਏ ਨੇ, ਲੋਕ ਲਾਈਨਾਂ 'ਚ ਲੱਗ ਕੇ ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ, ਤਾਂ ਹਾਈਡ੍ਰੋਲਿਕ ਸਾਰਾ ਸਿਸਟਮ ਹੈਗਾ। ਤਾਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਦਿੱਖ ਦਾ ਕੇਂਦਰ ਬਣਿਆ ਹੋਇਆ ਹੈ। ਤਾਂ ਜੇਕਰ ਤੁਸੀਂ ਵੀ ਇਸ ਗੱਡੀ ਨੂੰ ਨਹੀਂ ਦੇਖਿਆ ਤਾਂ ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਤੇ ਇੱਕ ਅਨੋਖੀ ਗੱਡੀ ਜਿਹੜੀ ਕਿ ਇਸ ਸਮੇਂ ਚੰਡੀਗੜ੍ਹ ਦਾ ਇੱਕ ਸ਼ੋਅ ਪੀਸ ਬਣਿਆ ਹੋਇਆ ਹੈ ਤੇ ਕੰਪਨੀ ਦੇ ਵੱਲੋਂ ਇਸ ਗੱਡੀ ਨੂੰ ਦਿਖਾਉਣ ਦੇ ਲਈ ਲਿਆਂਦਾ ਗਿਆ ਹੈ। ਤਾਂ ਇੱਕ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਏ ਨੇ, ਤਾਂ ਜਿਸ ਦੇ ਵਿੱਚ ਇਸ ਗੱਡੀ ਨੂੰ ਦਿਖਾਇਆ ਗਿਆ ਹੈ, ਜੋ ਇਹ ਗੱਡੀ ਹੈ ਇੱਕ ਸਪੋਰਟਸ ਕਾਰ ਜਿਹੜੀ ਕਿ ਬਣਾਈ ਗਈ ਹੈ। ਸੋ ਜੁੜਿਓ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਚੰਡੀਗੜ੍ਹ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਸਾਈਜ਼ ਹੈ, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है। ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ। ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਅਕਸਰ ਫਿਲਮਾਂ ਦੇ ਵਿੱਚ ਅਜਿਹੀਆਂ ਗੱਡੀਆਂ ਦੇਖੀਆਂ ਹੋਣਗੀਆਂ, ਉਹ ਵੀ ਹਾਲੀਵੁੱਡ ਦੀ ਗੱਲ ਕਰੀਏ, ਹਾਲੀਵੁੱਡ ਵਗੈਰਾ ਫਿਲਮਾਂ 'ਚ ਅਸੀਂ ਵੱਡੇ ਪਰਦੇ ਤੇ ਫਿਲਮਾਂ 'ਚ ਇਹ ਜਿਹੀਆਂ ਗੱਡੀਆਂ ਦੇਖਦੇ ਹਾਂ, ਪਰ ਤੁਹਾਨੂੰ ਅਸੀਂ ਲਾਈਵ ਚੰਡੀਗੜ੍ਹ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ।
ਤੁਸੀਂ ਦੇਖ ਸਕਦੇ ਹੋ ਇੱਕ ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਫੀਚਰ, ਗੱਡੀ ਨੂੰ ਡਰਾਈਵ ਕਰ ਰਹੇ ਨੇ ਜਿਹੜੇ ਡਰਾਈਵਰ ਹੈਗੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਟੋਟਲੀ EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਇਸ ਸਮੇਂ ਅਸੀਂ ਪੂਰੇ ਫੰਕਸ਼ਨ ਵੀ ਜਾਣਾਂਗੇ ਕੀ ਕੀ ਇਸ ਗੱਡੀ 'ਚ ਹੈਗਾ ਤੇ ਕਿੱਥੋਂ ਦੀ ਜਿਹੜੀ ਤਿਆਰ ਕੀਤੀ ਹੋਈ ਗੱਡੀ ਹੈ, ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗੱਡੀ ਦੇ ਬਾਰੇ ਤੇ ਜਾਣਦੇ ਜਿਹੜੇ ਪਾਇਲਟ ਹੈਗੇ ਨੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ स्वागत है आपका daily post punjabi में।
हाँ जी।
गाड़ी मेड इन कहाँ की, पहले तो ये बताओ, क्योंकि एक अलग से मतलब दिख है, कहाँ से तैयार की हुई है?
ये प्रॉपर इंडियन मेड है, इंडियन इंजीनियर से ही बना हुआ गाड़ी है। ये कोयम्बतूर में बना है, जयम ऑटोमोटिव्स करके एक रेसिंग कार का जो बनाते हैं उनके साथ, और मेन कोलाब्रेशन है Mahindra के साथ हुआ था।
ਓਕੇ, ਤੇ ਕਿੰਨੀ ਸਪੀਡ ਹੈ ਤੇ ਗੇਅਰ ਕਿੰਨੇ ਨੇ, ਕੀ ਮਤਲਬ ਫੰਕਸ਼ਨ ਕੀ ਹੈਗੇ ਇਸ ਦੇ?
ये प्रॉपर इलेक्ट्रिकल व्हीकल है, so neutral reverse and forward रहता है और इसका स्पीड है 40 किलोमीटर पर आवर।
अच्छा, 40 किलोमीटर। और इसका जो साइज है, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है।
हाँ।
तो फिल्म की प्रमोशन के लिए आप इधर आए हो?
हाँ जी।
ते ऑन रोड के इसको मतलब कैसे लेके आए, कहाँ से?
इसके लिए अलग से एक ट्रक बना हुआ है रैंप के साथ, उसका ट्रक में चढ़ा के लेके आते हैं। जहाँ पे भी हम जाते हैं वहाँ पे वो नीचे उतार के चला के लेके आते हैं।
ये प्रेशर पे है सारा सिस्टम?
ये प्रॉपर ट्यूबलेस टायर्स है।
अच्छा, क्यों नहीं, मतलब जो इसका आप स्टीयरिंग सिस्टम है सारा पावर है?
और ये टायर, हाँ, सब पावर है, हाइड्रोलिक सिस्टम है पूरा और टायर्स ने सीएट वालों ने बनाया था।
मतलब ये डांसिंग भी मतलब शायद आप कर रहे थे इसके करती है?
नहीं, डांसिंग नहीं होता है इसका, थोड़ा चॉकअप जॉब्स का वजह से ये थोड़ा मूवमेंट होता है।
अच्छा, मूवमेंट होता है। तो एक बार करके दिखाना आप इसका थोड़ा सा आगे पीछे जो ब्रेकिंग सिस्टम इसका दिखाना। ਸੋ ਇੱਕ ਵੱਖਰੀ ਜਿਹੜੀ ਦਿੱਖ ਦੀ ਕਾਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ। ਅੱਗੇ ਲੈ ਕੇ ਆਣਗੇ, ਮੈਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹਾਂਗੇ ਕਿ ਸਾਈਡ ਤੇ, ਕਿਉਂਕਿ ਜੋ ਗੱਡੀ ਦੇ ਟਾਇਰ ਨੇ ਉਹ ਵੀ ਅਸੀਂ ਕਹਿ ਦਿੰਦੇ 3 ਗੁਣਾ ਟਾਇਰ ਹੈਗੇ ਨੇ। ਆਮ ਗੱਡੀਆਂ ਦੀ ਗੱਲ ਕਰੀਏ ਤਾਂ ਲੋਕਾਂ ਦੀ ਦਿੱਖ ਦਾ ਕੇਂਦਰ ਬਣੇ ਹੋਏ ਨੇ, ਲੋਕ ਲਾਈਨਾਂ 'ਚ ਲੱਗ ਕੇ ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ, ਤਾਂ ਹਾਈਡ੍ਰੋਲਿਕ ਸਾਰਾ ਸਿਸਟਮ ਹੈਗਾ। ਤਾਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਦਿੱਖ ਦਾ ਕੇਂਦਰ ਬਣਿਆ ਹੋਇਆ ਹੈ। ਤਾਂ ਜੇਕਰ ਤੁਸੀਂ ਵੀ ਇਸ ਗੱਡੀ ਨੂੰ ਨਹੀਂ ਦੇਖਿਆ ਤਾਂ ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਤੇ ਇੱਕ ਅਨੋਖੀ ਗੱਡੀ ਜਿਹੜੀ ਕਿ ਇਸ ਸਮੇਂ ਚੰਡੀਗੜ੍ਹ ਦਾ ਇੱਕ ਸ਼ੋਅ ਪੀਸ ਬਣਿਆ ਹੋਇਆ ਹੈ ਤੇ ਕੰਪਨੀ ਦੇ ਵੱਲੋਂ ਇਸ ਗੱਡੀ ਨੂੰ ਦਿਖਾਉਣ ਦੇ ਲਈ ਲਿਆਂਦਾ ਗਿਆ ਹੈ। ਤਾਂ ਇੱਕ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਏ ਨੇ, ਤਾਂ ਜਿਸ ਦੇ ਵਿੱਚ ਇਸ ਗੱਡੀ ਨੂੰ ਦਿਖਾਇਆ ਗਿਆ ਹੈ, ਜੋ ਇਹ ਗੱਡੀ ਹੈ ਇੱਕ ਸਪੋਰਟਸ ਕਾਰ ਜਿਹੜੀ ਕਿ ਬਣਾਈ ਗਈ ਹੈ। ਸੋ ਜੁੜਿਓ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਚੰਡੀਗੜ੍ਹ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਸਾਈਜ਼ ਹੈ, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरी से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है। ਇਸ ਗੱਡੀ ਦੇਖੋ, ਬ੍ਰੇਕਿੰਗ ਸਿਸਟਮ ਚੈੱਕ ਕਰੋ, ਪਿੱਛੇ ਇੱਕ ਟਾਇਰ ਹੈ ਤੇ ਉਸ ਤੋਂ ਬਾਅਦ ਟੋਟਲ ਇਲੈਕਟ੍ਰੋਨਿਕ ਹੈਗੀ ਹੈ। ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਅਕਸਰ ਫਿਲਮਾਂ ਦੇ ਵਿੱਚ ਅਜਿਹੀਆਂ ਗੱਡੀਆਂ ਦੇਖੀਆਂ ਹੋਣਗੀਆਂ, ਉਹ ਵੀ ਹਾਲੀਵੁੱਡ ਦੀ ਗੱਲ ਕਰੀਏ, ਹਾਲੀਵੁੱਡ ਵਗੈਰਾ ਫਿਲਮਾਂ 'ਚ ਅਸੀਂ ਵੱਡੇ ਪਰਦੇ ਤੇ ਫਿਲਮਾਂ 'ਚ ਇਹ ਜਿਹੀਆਂ ਗੱਡੀਆਂ ਦੇਖਦੇ ਹਾਂ, ਪਰ ਤੁਹਾਨੂੰ ਅਸੀਂ ਲਾਈਵ ਚੰਡੀਗੜ੍ਹ ਦੇ ਵਿੱਚ ਇੱਕ ਅਜਿਹੀ ਕਾਰ ਜਿਹੜੀ ਲੋਕਾਂ ਦੇ ਦਿੱਖ ਦਾ ਕੇਂਦਰ ਬਣੀ ਹੋਈ ਹੈ, ਜਿਸ ਨੂੰ ਕਦੇ ਨਹੀਂ ਕਿਸੇ ਨੇ ਅਜਿਹੀ ਗੱਡੀ ਦੇਖੀ ਹੋਣੀ। ਤੁਸੀਂ ਦੇਖ ਸਕਦੇ ਹੋ ਇੱਕ ਅਨੋਖੀ ਸ਼ੇਪ ਹੈ, ਇੱਕ ਅਲੱਗ ਜਿਹਾ ਸਟਾਈਲ ਹੈ ਤੇ ਇੱਕ ਬਹੁਤ ਵੱਡਾ ਸਾਈਜ਼ ਜਿਹੜਾ ਕਿ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਗੇ ਕਿ ਐਡਾ ਵੱਡਾ ਸਾਈਜ਼ ਜਿਹੜਾ ਕਿ ਮੇਡ ਇਨ ਇੰਡੀਆ ਹੀ ਜਿਹੜਾ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਫੀਚਰ, ਗੱਡੀ ਨੂੰ ਡਰਾਈਵ ਕਰ ਰਹੇ ਨੇ ਜਿਹੜੇ ਡਰਾਈਵਰ ਹੈਗੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀ ਟੋਟਲੀ EV ਹੈ, ਇਲੈਕਟ੍ਰੋਨਿਕ ਹੈਗੀ ਹੈ, ਬੈਟਰੀ ਤੇ ਚੱਲਣ ਵਾਲੀ ਕਾਰ ਹੈਗੀ ਆ। ਤਾਂ ਇਸ ਸਮੇਂ ਅਸੀਂ ਪੂਰੇ ਫੰਕਸ਼ਨ ਵੀ ਜਾਣਾਂਗੇ ਕੀ ਕੀ ਇਸ ਗੱਡੀ 'ਚ ਹੈਗਾ ਤੇ ਕਿੱਥੋਂ ਦੀ ਜਿਹੜੀ ਤਿਆਰ ਕੀਤੀ ਹੋਈ ਗੱਡੀ ਹੈ, ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗੱਡੀ ਦੇ ਬਾਰੇ ਤੇ ਜਾਣਦੇ ਜਿਹੜੇ ਪਾਇਲਟ ਹੈਗੇ ਨੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ स्वागत है आपका Daily Post Punjabi में।
हाँ जी।
गाड़ी मेड इन कहाँ की, पहले तो ये बताओ, क्योंकि एक अलग से मतलब दिख है, कहाँ से तैयार की हुई है?
ये प्रॉपर इंडियन मेड है, इंडियन इंजीनियर से ही बना हुआ गाड़ी है। ये कोयम्बतूर में बना है, जयम ऑटोमोटिव्स करके एक रेसिंग कार का जो बनाते हैं उनके साथ, और मेन कोलाब्रेशन है Mahindra के साथ हुआ था।
ਓਕੇ, ਤੇ ਕਿੰਨੀ ਸਪੀਡ ਹੈ ਤੇ ਗੇਅਰ ਕਿੰਨੇ ਨੇ, ਕੀ ਮਤਲਬ ਫੰਕਸ਼ਨ ਕੀ ਹੈਗੇ ਇਸ ਦੇ?
ये प्रॉपर इलेक्ट्रिकल व्हीकल है, so neutral reverse and forward रहता है और इसका स्पीड है 40 किलोमीटर पर आवर।
अच्छा, 40 किलोमीटर। और इसका जो साइज है, मतलब इसका वेट ही बहुत ज़्यादा होगा।
6.5 टन का है।
अच्छा, तो टोटल कितनी बैटरियों से चलता है ये?
एक ही बैटरी है, 98 किलोवाट्स का बैटरी है।
अच्छा, एक ही बैटरी है।
हाँ।
तो फिल्म की प्रमोशन के लिए आप इधर आए हो?
हाँ जी।
ते ऑन रोड के इसको मतलब कैसे लेके आए, कहाँ से?
इसके लिए अलग से एक ट्रक बना हुआ है रैंप के साथ, उसका ट्रक में चढ़ा के लेके आते हैं। जहाँ पे भी हम जाते हैं वहाँ पे वो नीचे उतार के चला के लेके आते हैं।
ये प्रेशर पे है सारा सिस्टम?
ये प्रॉपर ट्यूबलेस टायर्स है।
अच्छा, ट्यूब नहीं है, मतलब जो इसका आप स्टीयरिंग सिस्टम है, सारा पावर है?
और ये टायर, हाँ, सब पावर है, हाइड्रोलिक सिस्टम है पूरा और टायर्स ने सीएट वालों ने बनाया था।
मतलब ये डांसिंग भी मतलब शायद आप कर रहे थे, इसके करती है?
नहीं, डांसिंग नहीं होता है इसका, थोड़ा चॉकअप जॉब्स का वजह से ये थोड़ा मूवमेंट होता है।
अच्छा, मूवमेंट होता है। तो एक बार करके दिखाना आप इसका थोड़ा सा आगे पीछे जो ब्रेकिंग सिस्टम इसका दिखाना। ਸੋ ਇੱਕ ਵੱਖਰੀ ਜਿਹੜੀ ਦਿੱਖ ਦੀ ਕਾਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ। ਅੱਗੇ ਲੈ ਕੇ ਆਣਗੇ, ਮੈਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹਾਂਗੇ ਕਿ ਸਾਈਡ ਤੇ, ਕਿਉਂਕਿ ਜੋ ਗੱਡੀ ਦੇ ਟਾਇਰ ਨੇ ਉਹ ਵੀ ਅਸੀਂ ਕਹਿ ਦਿੰਦੇ 3 ਗੁਣਾ ਟਾਇਰ ਹੈਗੇ ਨੇ ਆਮ ਗੱਡੀਆਂ ਦੀ।